ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਜੀਤ ਸਿੰਘ ਫਿਰੋਜ਼ਪੁਰੀਆ, ਫਿਰੋਜ਼ਪੁਰੀਆ ਵੈਲਫੇਅਰ ਸੁਸਾਇਟੀ ਅੰਮ੍ਰਿਤਸਰ ਤੋਂ ਜੀ। ਸਰ, ਇਹ ਸਾਰਾ ਜੋ ਪ੍ਰੋਗਰਾਮ ਮਿੱਥਿਆ ਗਿਆ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਮਿੱਥਿਆ ਗਿਆ ਸੀਗਾ। ਪਹਿਲਾਂ ਸਾਡਾ ਮਕਸਦ ਸੀ ਕਿ ਅਸੀਂ 5 ਤਰੀਕ ਨੂੰ ਅਸੀਂ ਇਹ ਪ੍ਰੋਗਰਾਮ ਲਿਖੀਏ। ਥੋੜ੍ਹਾ ਜਿਹਾ ਪ੍ਰੋਗਰਾਮ ਵੱਡਾ ਕਰਨ ਕਰਕੇ ਅਸੀਂ ਇਸ ਪ੍ਰੋਗਰਾਮ ਨੂੰ ਥੋੜ੍ਹਾ ਅੱਗੇ ਅੱਜ ਦੇ ਦਿਨ 'ਤੇ ਲੈ ਕੇ ਆਏ ਹਾਂ ਤੇ ਅਸੀਂ ਸੋਚਿਆ ਵੀ ਕਿਉਂ ਨਾ ਇਹਨਾਂ ਦਿਨਾਂ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਫਲਸਫੇ ਨੂੰ ਅਡਾਪਟ ਕਰਦੇ ਹੋਏ ਅਸੀਂ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਜਿਵੇਂ ਹੋਕਾ ਦਿੱਤਾ, ਤੇ ਇਹਨਾਂ ਭੈਣਾਂ ਨੂੰ ਕਿਰਤ ਕਰਨ ਵਾਸਤੇ ਅਸੀਂ ਅੱਗੇ ਲੈ ਕੇ ਆਈਏ ਤੇ ਅਸੀਂ 200 ਭੈਣਾਂ ਨੂੰ ਅੱਜ ਸਿਲਾਈ ਮਸ਼ੀਨਾਂ ਵੰਡੀਆਂ, ਜਿਹਦੇ ਨਾਲ 200 ਭੈਣਾਂ ਨੂੰ ਇੱਕ ਹਿਸਾਬ ਦਾ ਰੁਜ਼ਗਾਰ ਜਿਹੜਾ ਆ ਉਹ ਮਿਲਿਆ। ਪਿਛਲੇ ਸਾਲ 7 ਸਾਲ ਤੋਂ ਲਗਾਤਾਰ ਫਿਰੋਜ਼ਪੁਰੀਆ ਵੈਲਫੇਅਰ ਸੁਸਾਇਟੀ ਕੰਮ ਕਰ ਰਹੀ ਹੈ ਤੇ ਪਿਛਲੇ 20 ਸਾਲ ਤੋਂ ਨਾਲ ਦੀ ਨਾਲ ਬੱਚਿਆਂ ਨੂੰ ਦਸਤਾਰ ਬੰਨ੍ਹਣੀ, ਪੱਗ ਬੰਨ੍ਹਣ ਦੀ ਸਿਖਲਾਈ ਵੀ ਨਾਲ ਨਾਲ ਦੇ ਰਹੇ ਹਾਂ ਤੇ ਜਿਹਦੇ ਵਿੱਚ ਹੁਣ ਤੱਕ ਅਨੇਕਾਂ ਹੀ ਲੋੜਵੰਦ ਪਰਿਵਾਰਾਂ ਦੇ ਘਰ ਬਣਾ ਕੇ ਦਿੱਤੇ ਗਏ, ਅਨੇਕਾਂ ਹੀ ਹੁਣ ਤੱਕ ਲੋੜਵੰਦ ਜਿਹੜੀ ਪਰਿਵਾਰਾਂ ਦੀਆਂ ਬੇਟੀਆਂ ਉਹਨਾਂ ਦੇ ਵਿਆਹ ਕਰਾਏ ਗਏ ਤੇ ਅਨੇਕਾਂ ਦੇ ਇਲਾਜ ਕਰਵਾਏ। ਪ੍ਰੋਗਰਾਮ ਸਰ, ਸਾਡਾ ਹਮੇਸ਼ਾ ਹੀ ਕੰਮ ਕਰਨ ਦਾ ਜਿਹੜਾ ਮਕਸਦ ਇਹ ਰਿਹਾ ਆ ਕਿ ਅਸੀਂ ਲੋੜਵੰਦ ਜਿਹੜੇ ਪਰਿਵਾਰ ਹੈ ਉਹਨਾਂ ਨੂੰ ਰੁਜ਼ਗਾਰ ਦਈਏ, ਉਹਨਾਂ ਨੂੰ ਆਪਣੇ ਪੈਰਾਂ ਉਹਨਾਂ ਨੂੰ ਤਾਂਹ ਚੱਕੀਏ, ਮਤਲਬ ਪੈਰਾਂ ਸਿਰ ਸਟੈਂਡ ਕਰੀਏ ਤਾਂ ਕਿ ਆਪਣਾ ਜਿਹੜਾ ਰੁਜ਼ਗਾਰ ਆ ਉਹ ਆਪ ਕਰ ਸਕਣ ਤੇ ਕਿਤੋਂ ਉਹਨਾਂ ਨੂੰ ਮੰਗਣ ਦੀ ਜਿਹੜੀ ਹੈ ਉਹ ਲੋੜ ਜਿਹੜੀ ਉਹ ਨਾ ਪਵੇ। ਦੇਖੋ ਜੀ, ਇਹ ਅਸੀਂ ਇੱਦਾਂ ਦੇ ਕਾਰਜ ਹੀ ਕਰਨੇ ਆ, ਗੁਰੂ ਸਾਹਿਬ ਕਿਰਪਾ ਕਰਨ। ਜੇਕਰ ਜਿਹੜੀਆਂ ਸੰਗਤਾਂ ਸੁਣ ਰਹੀਆਂ ਨੇ, ਭੈਣਾਂ ਸੁਣ ਰਹੀਆਂ, ਭਰਾ ਸੁਣ ਰਹੇ ਆ, ਜਿੰਨੀਆਂ ਵੀ ਨੀਡਸ ਤੁਹਾਡੀਆਂ ਹੈਗੀਆਂ ਸਾਡੇ ਨਾਲ ਸ਼ੇਅਰ ਕਰੋ। ਜਦੋਂ ਸਾਨੂੰ ਲੱਗੇਗਾ ਕਿ ਇਸ ਚੀਜ਼ ਦੀ ਸਭ ਤੋਂ ਜ਼ਿਆਦਾ ਡਿਮਾਂਡ ਆ ਰਹੀ ਹੈ ਤੇ ਅਸੀਂ ਉਹ ਜਿਹੜੀਆਂ ਚੀਜ਼ਾਂ ਡਿਮਾਂਡ ਤੁਹਾਡੀ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਦੱਸ ਦੇਣਾ ਚਾਹੁੰਦਾ ਕਿ ਅਗਲਾ ਮੇਰਾ ਜਿਹੜਾ ਟਾਰਗੇਟ ਹੈ ਉਹ ਹੈਗਾ ਤਕਰੀਬਨ 500 ਜਾਂ 1000 ਭੈਣਾਂ ਨੂੰ ਸੂਟ ਵੰਡਣ ਦਾ, ਜਿਹੜੀਆਂ ਲੋੜਵੰਦ ਭੈਣਾਂ ਆ, ਜਿਹੜੇ ਫਟੇ ਪੁਰਾਣੇ ਸੂਟ ਪਾਉਂਦੀਆਂ ਆ ਵਿਚਾਰੀਆਂ, ਬਹੁਤ ਪ੍ਰੋਬਲਮ ਦੇ ਵਿੱਚ ਆ, ਤੇ ਉਹਨਾਂ ਨੂੰ ਮੇਰਾ ਅਗਲਾ ਟਾਰਗੇਟ ਤਾਂ ਇਹੀ ਹੋਊਗਾ ਕਿ ਉਹਨਾਂ ਨੂੰ ਕਮ ਸੇ ਕਮ 1000 2000 ਸੂਟ ਵੰਡੇ ਜਾਣ ਭੈਣਾਂ ਨੂੰ। ਦੇਖੋ ਜੀ, ਇੱਕ ਇੱਕ ਹੁੰਦਾ ਤੇ ਦੋ 11 ਹੁੰਦੇ ਆ। ਜੇਕਰ ਬੰਦਾ ਇਕੱਲਾ ਇਨਸਾਨ ਕੰਮ ਕਰਦਾ ਨਾ, ਉਹਦੇ 'ਚ ਮੈਂ ਆ ਜਾਂਦੀ ਕਿ ਮੈਂ ਕੰਮ ਕੀਤਾ, ਪਰ ਇਹਦੇ ਵਿੱਚ ਬਹੁਤ ਸੰਗਤਾਂ ਨੇ ਸਹਿਯੋਗ ਦਿੱਤਾ, NRI ਵੀਰਾਂ ਨੇ ਸਹਿਯੋਗ ਦਿੱਤਾ, ਕੰਬੋਜ ਕਮਿਊਨਿਟੀ ਅੰਮ੍ਰਿਤਸਰ ਦੀ ਉਹਨਾਂ ਨੇ ਕਾਫੀ ਜ਼ਿਆਦਾ ਸਹਿਯੋਗ ਦਿੱਤਾ। ਮਤਲਬ ਕਿ ਹਰੇਕ ਬੰਦੇ ਨੇ ਆਪਣਾ ਤਿਲ ਫੁੱਲ ਜਿਹੜਾ ਆ ਉਹ ਭੇਟ ਕੀਤਾ। ਚੱਕਰ ਇਹ ਸੀਗਾ ਕਿ ਪਹਿਲਾ ਟਾਰਗੇਟ ਸਾਡਾ ਸੀਗਾ ਕਿ ਅਸੀਂ 15-20 ਭੈਣਾਂ ਨੂੰ ਰੁਜ਼ਗਾਰ ਦਈਏ। ਸਾਡੀ ਵੀਡੀਓ ਕਾਫੀ ਵਾਇਰਲ ਹੋਣ ਤੋਂ ਬਾਅਦ ਤਕਰੀਬਨ ਜਦੋਂ 8-10 ਹਜ਼ਾਰ ਸਾਨੂੰ ਫੋਨ ਆਇਆ ਨਾ, ਫਿਰ ਸਾਡਾ ਮਾਈਂਡ ਹੌਲੀ ਹੌਲੀ ਉਸ ਤਰ੍ਹਾਂ ਡਿਵੈਲਪ ਹੁੰਦਾ ਗਿਆ। ਅਸੀਂ ਤਕਰੀਬਨ ਉਹ ਆਈਡੀਆ ਜਿਹੜਾ 200 ਭੈਣਾਂ ਤੱਕ ਲੈ ਕੇ ਗਏ ਆ। ਤੇ ਜੇਕਰ ਅਸੀਂ ਹੋਰ ਚਾਹੁੰਦੇ ਸੀ ਕਰਨਾ, ਪਰ ਸਾਡੇ ਬਜਟ ਦੀ ਪ੍ਰੋਬਲਮ ਆ ਰਹੀ ਸੀ। ਸੰਗਤਾਂ ਮੇਰੇ ਕੋਲ ਬੇਨਤੀ ਲੈ ਕੇ ਆ ਰਹੀਆਂ ਸੀ, ਸਾਡੀ ਹੈਲਪ ਕਰੋ। ਮੈਂ ਅਗਾਂਹ NRI ਵੀਰਾਂ ਨੂੰ ਬੇਨਤੀ ਕਰ ਰਿਹਾ ਸੀ, ਵੀਰ ਜੀ ਇੱਕ ਮਸ਼ੀਨ ਦੀ ਸੇਵਾ ਲੈ ਲਓ, ਆਪ ਜੀ ਦੋ ਮਸ਼ੀਨ ਦੀ ਸੇਵਾ ਲੈ ਲਓ, ਤਾਂ ਕਿ ਇਸ ਕਾਰਜ ਨੂੰ ਕਿਸੇ ਤਰੀਕੇ ਨਾਲ ਸਿਰੇ ਲਾਇਆ ਜਾ ਸਕੇ। ਪਰ ਮੈਂ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦਾ ਸਾਰੇ NRI ਵੀਰਾਂ ਦਾ, ਕੰਬੋਜ ਕਮਿਊਨਿਟੀ ਦਾ ਤੇ ਹੋਰ ਜਿਹੜੇ ਵੀਰ ਜਿਨ੍ਹਾਂ ਨੇ ਯੋਗਦਾਨ ਪਾਇਆ ਆ, ਬਹੁਤ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ, ਜਿਨ੍ਹਾਂ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਰੱਖਿਆ ਗਿਆ ਪ੍ਰੋਗਰਾਮ ਬਹੁਤ ਚੜ੍ਹਦੀ ਕਲਾ ਦੇ ਵਿੱਚ ਰਿਹਾ ਤੇ ਬਾਬਾ ਜੀ ਚੜ੍ਹਦੀ ਕਲਾ 'ਚ ਕਰਨ, ਇਸੇ ਤਰ੍ਹਾਂ ਹੀ ਗੁਰੂ ਸਾਹਿਬ ਸਾਡੇ ਤੋਂ ਸੇਵਾਵਾਂ ਜਿਹੜੀਆਂ ਆ ਉਹ ਲੈਂਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਮੇਰਾ ਨਾਮ ਮਨਪ੍ਰੀਤ ਕੌਰ ਕੰਬੋਜ ਹੈ। ਸਾਡੀ ਫਿਰੋਜ਼ਪੁਰੀਆ ਵੈਲਫੇਅਰ ਸੁਸਾਇਟੀ ਹੈ। ਸਰ, ਅਸੀਂ ਤੇ 200 ਤੋਂ ਪਲੱਸ ਭੈਣਾਂ ਨੂੰ ਰੁਜ਼ਗਾਰ ਦੇਣ ਦੇ ਲਈ ਸਿਲਾਈ ਮਸ਼ੀਨਾਂ ਦੇ ਰਹੇ ਹਾਂ ਕਿ ਜੋ ਭੈਣਾਂ 30 ਤੋਂ 40 ਸਾਲ ਦੀਆਂ ਵਿਧਵਾ ਭੈਣਾਂ ਆ। ਅਸੀਂ ਸੋਚ ਰਹੇ ਸੀ ਜਿਹੜੀਆਂ ਭੈਣਾਂ ਵਿਧਵਾ, ਜਿੱਦਾਂ ਛੋਟੇ ਛੋਟੇ ਬੱਚੇ ਹੁੰਦੇ ਵੀ, ਉਹ ਭੈਣਾਂ ਕਿਸੇ ਦੇ ਕੋਲੋਂ ਵੀ ਹੱਥ ਮੰਗ ਕੇ ਅੱਡਣ ਨਾ, ਖੁਦ ਹੀ ਕਮਾਈ ਕਰਕੇ ਖੁਦ ਆਪਣਾ ਸਿਸਟਮ ਚਲਾਉਣ, ਬੱਚਿਆਂ ਨੂੰ ਸਟੱਡੀ ਕਰਵਾਉਣ, ਜੋ ਵੀ ਸਾਰਾ ਘਰ ਦਾ ਖਰਚਾ ਪਾਣੀ ਚਲਾਉਣ, ਕਿ ਕਿਸੇ ਹੱਥ ਨਾ ਅੱਡਣ। ਸਰ, ਸਾਡੀ ਜਿਹੜੀ ਫਿਰੋਜ਼ਪੁਰੀਆ ਵੈਲਫੇਅਰ ਸੁਸਾਇਟੀ ਹੈ ਕਿ 7 ਸਾਲ ਤੋਂ ਚੱਲ ਰਹੀ ਹੈ। ਸਰ, 700 ਤੋਂ ਪਲੱਸ ਜਿਹੜੀਆਂ ਭੈਣਾਂ ਦੇ ਵਿਆਹ ਕੀਤੇ ਗਏ ਨੇ, ਕੁਝ ਘਰਾਂ ਜਿੰਦੇ ਲੈਂਟਰ ਪਾ ਕੇ ਦਿੱਤੇ ਜਾ ਰਹੇ, ਘਰ ਬਣਾ ਕੇ ਦਿੱਤੇ ਜਾ ਰਹੇ ਆ, ਤਾਂ ਹੋਰ ਨਾਲ ਬੱਚਿਆਂ ਨੂੰ ਸਟੱਡੀ ਕਰਵਾਈ ਜਾ ਰਹੀ ਹੈ, ਜਿੱਦਾਂ ਇਲਾਜ ਕਰਵਾ ਕੇ ਦਿੱਤਾ ਜਾਂਦਾ ਹੈ ਸੁਸਾਇਟੀ ਵੱਲੋਂ। ਅਸੀਂ ਸੋਚ ਰਹੇ ਕਿ ਆਉਣ ਵਾਲੇ ਸਮੇਂ ਦੇ ਜਿੱਦਾਂ ਨਵਾਂ ਸਾਲ ਆ ਰਿਹਾ ਜਾਂ ਲੋਹੜੀ ਆ, ਮਾਘੀ ਆ ਰਿਹਾ, ਕਿ ਅਸੀਂ ਕੁਝ ਹੋਰ ਇੱਦਾਂ ਦਾ ਈਵੈਂਟ ਸੋਚੀਏ ਕਿ ਭੈਣਾਂ ਰੁਜ਼ਗਾਰ ਕਰ ਸਕਣ ਜਾਂ ਵੀਰ ਆ ਜਿਹੜੇ ਸਾਡੇ ਉਹ ਰੁਜ਼ਗਾਰ ਕਰ ਸਕਣ ਜੀ। ਸਾਡੇ ਸਰ ਸੁਸਾਇਟੀ ਦੇ ਵਿੱਚ NGO ਜਿੱਦਾਂ ਹੁਸ਼ਿਆਰਪੁਰ ਤੋਂ, ਅੰਮ੍ਰਿਤਸਰ ਤੋਂ, ਤਾਂ ਹੋਰ ਵੀ ਆਪਣੇ ਜਿਵੇਂ ਲੁਧਿਆਣੇ ਤੋਂ NGOs ਆਈਆਂ, ਨਾਲ ਸਾਡੀਆਂ ਮਹਾਨ ਸ਼ਖਸੀਅਤਾਂ ਜਾਂ ਦਿੱਲੀ ਤੋਂ, ਚੰਡੀਗੜ੍ਹ, ਫਿਰੋਜ਼ਪੁਰ, ਅੰਮ੍ਰਿਤਸਰ ਤੋਂ ਸ਼ਖਸੀਅਤਾਂ, ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੇ ਇਸ ਆਪਣੇ ਪ੍ਰੋਗਰਾਮ ਦੇ ਵਿੱਚ ਆ ਕੇ, ਜਿੱਦਾਂ ਸਾਡੇ ਪ੍ਰੋਗਰਾਮ ਦੇ ਵਿੱਚ ਆ ਕੇ ਸਾਡੇ ਮਾਣ ਵਧਾਇਆ ਜੀ ਉਹਨਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਤਸ਼ਾਹ ਦੇ ਪਵਿੱਤਰ ਗੁਰਪੁਰਬ ਦੇ ਸੰਬੰਧ ਵਿੱਚ ਅਸੀਂ ਇਕੱਠੇ ਹੋਏ ਹਾਂ। ਮੈਂ ਹਰਬੀਰ ਸਿੰਘ ਥਿੰਦ ਅੰਮ੍ਰਿਤਸਰ ਤੋਂ। ਇਸ ਫਿਰੋਜ਼ਪੁਰੀਆ ਸੁਸਾਇਟੀ ਦੇ ਨਾਲ ਅਸੀਂ ਸੰਪਰਕ ਕਰਕੇ, ਇਹਨਾਂ ਨਾਲ ਸਹਿਯੋਗ ਕਰਕੇ ਜੋ ਅੱਜ ਦਾ ਕਾਰਜ ਹੋਇਆ ਹੈ, ਜੋ ਫਿਰੋਜ਼ਪੁਰੀਆ ਸੁਸਾਇਟੀ ਨੇ ਮਿੱਥਿਆ ਸੀ ਕਾਫੀ ਲੰਮੇ ਸਮੇਂ ਤੋਂ, ਉਸ ਨੂੰ ਅਸੀਂ ਸਹਿਯੋਗ ਕਰਕੇ ਇਹ ਪ੍ਰੋਗਰਾਮ 200 ਭੈਣਾਂ ਨੂੰ ਜਿਹੜੀ ਸਿਲਾਈ ਮਸ਼ੀਨਾਂ ਵੰਡੀਆਂ ਉਸ ਬਾਰੇ ਕੀਤਾ ਗਿਆ, ਜਿਸ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਕਿ ਇਸ ਪ੍ਰੋਗਰਾਮ ਨੂੰ ਥੋੜ੍ਹਾ ਨਾ ਹੋਰ ਵੱਡੇ ਪੱਧਰ 'ਤੇ ਕੀਤਾ ਜਾਵੇ। ਉਸ ਦੇ ਵਾਸਤੇ ਅਸੀਂ ਸਟੇਟ ਲੈਵਲ ਤੋਂ, ਡਿਸਟ੍ਰਿਕਟ ਲੈਵਲ ਤੋਂ ਔਰ ਦਿੱਲੀ ਲੈਵਲ ਤੋਂ, ਸੈਂਟਰ ਲੈਵਲ ਤੋਂ ਜਿਹੜੇ ਆ ਆਪਣੇ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ, ਜਿਹੜੇ ਇਹਨਾਂ ਕੰਮਾਂ ਵਿੱਚ ਬਹੁਤ ਸਹਿਯੋਗ ਕਰਦੇ ਨੇ, ਜਿਵੇਂ ਮੈਡਮ ਕਮਲਦੀਪ ਕੌਰ ਜੀ ਦਿੱਲੀ, ਕਮਲਜੀਤ ਕੌਰ ਜੀ ਦਿੱਲੀ ਤੋਂ, ਜਿਹੜੇ ਸੈਂਟਰ ਗੌਰਮੈਂਟ ਦੇ ਵਿੱਚ ਮੈਂਬਰ ਨੇ ਇਹ ਅਪਾਹਿਜ ਮਹਿਕਮੇ ਦੇ, ਅਤੇ ਫਿਰੋਜ਼ਪੁਰ ਤੋਂ ਜਿਹੜੇ ਪਛੜੀ ਸ਼੍ਰੇਣੀ ਦੇ ਮੈਂਬਰ ਹਨ ਮਲਕੀਤ ਸਿੰਘ ਥਿੰਦ, ਵਿਸ਼ੇਸ਼ ਤੌਰ 'ਤੇ ਇੱਥੇ ਪੁੱਜੇ। ਬਠਿੰਡੇ ਤੋਂ ਮੈਡਮ ਜੀ ਪਹੁੰਚੇ, ਅੰਮ੍ਰਿਤਸਰ ਤੋਂ ਬਹੁਤ ਮਹਾਨ ਹਸਤੀਆਂ ਇੱਥੇ ਪਹੁੰਚੀਆਂ। ਸੋ ਇਹਨਾਂ ਸਾਰਿਆਂ ਦੇ ਪਹੁੰਚਣ 'ਤੇ ਅਤੇ ਹੋਰ ਵੀ ਬਹੁਤ ਸਾਰੇ ਸੱਜਣ ਇੱਥੇ ਵੱਖ ਵੱਖ ਜ਼ਿਲ੍ਹਿਆਂ ਤੋਂ, ਸਿਰਫ ਇਕੱਲੇ ਅੰਮ੍ਰਿਤਸਰ ਤੋਂ ਨਹੀਂ, ਇਹ ਪੰਜਾਬ ਦੇ ਬਹੁਤ ਵੱਖ ਵੱਖ ਜ਼ਿਲ੍ਹਿਆਂ ਤੋਂ ਇੱਥੇ ਜਿਹੜੀਆਂ ਮਹਾਨ ਹਸਤੀਆਂ ਪਹੁੰਚ ਕੇ, ਜਿਨ੍ਹਾਂ ਦੇ ਨਾਂ ਅਜੇ ਲੈਣੇ ਮੇਰੇ ਦਿਮਾਗ 'ਚ ਨਹੀਂ ਹੈਗੇ, ਤੇ ਉਹਨਾਂ ਸਾਰਿਆਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਬਹੁਤ ਹੀ ਵਧੀਆ ਰੰਗਤ ਦੇ ਕੇ ਔਰ ਆਸ਼ੀਰਵਾਦ ਦੇ ਕੇ ਸਾਡੀ ਸੰਸਥਾ ਨੂੰ, ਮਨਜੀਤ ਸਿੰਘ ਫਿਰੋਜ਼ਪੁਰੀਆ ਦੇ ਇਸ ਕਦਮ ਨੂੰ ਸਲਾਹਿਆ ਹੈ। ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਮਨਜੀਤ ਸਿੰਘ ਨੂੰ ਇਸ ਤੋਂ ਵੱਡੀਆਂ ਜਿਹੜੀਆਂ ਨੇ, ਵੱਡੇ ਤੋਂ ਵੱਡੇ ਪ੍ਰੋਗਰਾਮ ਕਰਨ ਵਿੱਚ ਉਹ ਸਹਾਈ ਹੋਣਗੇ। ਸੋ ਇੰਨੇ ਲਫ਼ਜ਼ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਮੇਰਾ ਨਾਂ ਭਾਰਤੀ ਹੈ ਤੇ ਅਸੀਂ ਦੁਬਈ ਤੋਂ। ਮੈਂ ਵੀਡੀਓ ਦੇਖ ਰਹੀ ਸੀ ਫੋਨ 'ਤੇ, ਤੇ ਵੀਡੀਓ ਵੇਖ ਕੇ ਅਸੀਂ ਇਹਨਾਂ ਦੇ ਇੱਥੇ ਪਹੁੰਚੇ। ਤੇ ਇੱਥੇ ਲੋੜਵੰਦ ਲੋਕਾਂ ਨੂੰ ਮਸ਼ੀਨਾਂ ਵੰਡੀਆਂ। ਅਸੀਂ ਦੋ ਤਿੰਨ ਵਾਰੀ ਆਏ ਹਾਂ, ਫਿਰ ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਤੇ ਸਾਨੂੰ ਬਹੁਤ ਅੱਛੀ ਤਰ੍ਹਾਂ ਗਾਈਡ ਕੀਤਾ ਹੈ। 3 ਦਿਨ ਅਸੀਂ ਆਉਂਦੇ ਰਹੇ ਹਾਂ, ਬਹੁਤ ਦੁਨੀਆ ਆਈ ਹੈ। 200 ਮਸ਼ੀਨਾਂ ਦਾ ਨਾਂ, ਫਿਰ ਲੱਕੀ ਡਰਾਫ ਵੀ ਪਾਏ ਸੀ, ਜਿਨ੍ਹਾਂ ਨੇ ਨਹੀਂ, ਮਤਲਬ ਮਜਬੂਰ ਸੀ, ਜਿਹੜੀਆਂ ਭੈਣਾਂ ਲੋੜਵੰਦ ਸੀ, ਉਹਨਾਂ ਦੀ ਲੱਕੀ ਡਰਾ ਵੀ ਕੱਢੇ ਗਏ ਨੇ ਤੇ ਕਈਆਂ ਨੂੰ ਸੂਟ ਵੀ ਦਿੱਤੇ, ਬੈਗ ਵੀ ਦਿੱਤੇ ਨੇ। ਬਹੁਤ ਇਹਨਾਂ ਨੇ ਹੈਲਪ ਕੀਤੀ ਲੋੜਵੰਦ ਭੈਣਾਂ। ਹਾਂਜੀ, ਉਹ ਤਾਂ ਜ਼ਰੂਰ ਹੋਣੀ ਚਾਹੀਦੀ ਹੈ। ਇਹਨਾਂ ਦੀ ਜਿਹੜੀ NGO ਇਹਨਾਂ ਨੇ ਚਲਾਈ ਹੈ, ਬਹੁਤ ਵੱਡੀ ਤਰੱਕੀ ਕਰੇ, ਇਸ ਤੋਂ ਵੱਧ ਹੋ ਕੇ ਇਹ ਮਦਦ ਕਰਨ ਲੋਕਾਂ ਦੀ ਤੇ ਇਹਨਾਂ ਦਾ NGO ਬਹੁਤ ਜ਼ਿਆਦਾ ਚੱਲੇ। ਅਸੀਂ ਤਾਂ ਮਤਲਬ ਲੋੜਵੰਦ, ਅਸੀਂ ਅਸੀਸਾਂ ਹੀ।